ਮਾਪੇ ਆਪਣੇ ਬੱਚਿਆਂ ਤੋਂ ਇਹਨਾਂ ਤਰੀਕਿਆਂ ਦੇ ਨਾਲ ਫੋਨ ਦੀ ਲੱਤ ਛੁਡਵਾ ਸਕਦੇ ਨੇ। ਝਿੜਕ ਕੇ ਜਾਂ ਮਾਰ ਕੇ ਨਹੀਂ, ਸਗੋਂ ਆ ਤਰੀਕੇ ਨੋਟ ਕਰ ਲਓ, ਬੱਚੇ ਫੋਨ ਨਹੀਂ ਦੇਖਣਗੇ। ਜਿਵੇਂ ਕਿ ਅੱਜ ਕੱਲ੍ਹ ਦੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਬੱਚਿਆਂ ਦੇ ਹੱਥ ਦੇ ਵਿੱਚ ਮੋਬਾਈਲ ਦੇ ਦਿੰਦੇ ਹਾਂ ਜਾਂ ਬੱਚੇ ਕਈ ਵਾਰ ਜਿੱਦ ਕਰਦੇ ਨੇ, ਜਿਸ ਕਰਕੇ ਕਈ ਵਾਰ ਬੱਚਿਆਂ ਨੂੰ ਮੋਬਾਈਲ ਦੀ ਲੱਤ ਲੱਗ ਜਾਂਦੀ ਹੈ। ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਬੱਚੇ ਦੇ ਹੱਥ ਦੇ ਵਿੱਚ ਮੋਬਾਈਲ ਦੇਖਣ ਨੂੰ ਮਿਲਦਾ ਹੈ। ਜਦੋਂ ਉਹਨਾਂ ਦੇ ਹੱਥੋਂ ਇਹ ਮੋਬਾਈਲ ਲੈ ਲਓ ਤਾਂ ਬੱਚੇ ਰੋਣ ਲੱਗ ਜਾਂਦੇ ਨੇ। ਕੀ ਤੁਸੀਂ ਵੀ ਪਰੇਸ਼ਾਨ ਹੋ ਬੱਚਿਆਂ ਦੀ ਇਸ ਆਦਤ ਤੋਂ? ਤਾਂ ਤੁਹਾਡੇ ਲਈ ਇਹਨਾਂ ਦੇ ਤਰੀਕੇ ਨੋਟ ਕਰਨੇ ਜ਼ਰੂਰੀ ਨੇ, ਕਿਵੇਂ ਤੁਹਾਡੇ ਬੱਚੇ ਮੋਬਾਈਲ ਦੇਖਣ ਤੋਂ ਕਤਰਾਉਣਗੇ। ਜੀ ਹਾਂ, ਉਹਨਾਂ ਦੇ ਦਿਮਾਗ ਤੇ ਜਿੱਥੇ ਇਸ ਦੇ ਨਾਲ ਅਸਰ ਪੈਂਦਾ ਹੀ ਹੈ, ਉੱਥੇ ਸੋਚਣ ਸਮਝਣ ਦੀ ਸਮਰੱਥਾ ਤੇ ਵੀ ਅਸਰ ਪੈਂਦਾ ਹੈ। ਲੰਮੇ ਸਮੇਂ ਤੱਕ ਸਕਰੀਨ ਟਾਈਮਿੰਗ ਕਰਕੇ ਘੰਟਿਆਂ ਬੱਧੀ ਇੱਕ ਥਾਂ ਤੇ ਪਏ ਰਹਿੰਦੇ ਨੇ। ਸਰੀਰਕ ਵਿਕਾਸ ਵੀ ਬੱਚਿਆਂ ਦਾ ਰੁਕ ਜਾਂਦਾ ਹੈ। ਮੋਟਾਪਾ, ਕਮਜ਼ੋਰ ਅੱਖਾਂ, ਚਿੜਚਿੜਾਪਨ, ਤਣਾਅ ਆਦਿ ਦੀਆਂ ਸਮੱਸਿਆਵਾਂ ਬੱਚਿਆਂ ਦੇ ਵਿੱਚ ਹੋ ਰਹੀਆਂ ਨੇ। ਇਸ ਦੇ ਪਿੱਛੇ ਵੱਡਿਆਂ ਨੂੰ ਮੋਬਾਈਲ ਫੋਨ ਦੀ ਜਿਹੜੀ ਆਦਤ ਹੈ, ਇਸ ਲਈ ਸਮੱਸਿਆ ਦੇ ਲਈ ਪਰਿਵਾਰਕ ਮੈਂਬਰ ਜਾਂ ਮਾਪੇ ਜ਼ਿੰਮੇਵਾਰ ਨੇ। ਉਹਨਾਂ ਨੂੰ ਅੱਗੇ ਆ ਕੇ ਇਸ ਆਦਤ ਨੂੰ ਛੁਡਵਾਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤੁਸੀਂ ਨੋਟ ਕਰ ਲਓ ਕਿ ਮਾਪਿਆਂ ਨੂੰ ਜ਼ਬਰਦਸਤੀ ਛੁਡਵਾਉਣ ਦੇ ਵਿੱਚ ਮੁਸ਼ਕਿਲ ਜ਼ਰੂਰ ਆਵੇਗੀ। ਅਗਰ ਬੱਚੇ ਜਿਹੜੇ ਨੇ ਹੱਸ ਕੇ ਮੋਬਾਈਲ ਛੱਡ ਦੇਣ ਤਾਂ ਤੁਹਾਨੂੰ ਵੀ ਖੁਸ਼ੀ ਹੋਏਗੀ। ਸਭ ਤੋਂ ਪਹਿਲਾਂ ਮਾਪਿਆਂ ਨੂੰ ਆਪਣਾ ਸਕਰੀਨ ਟਾਈਮ ਮੋਬਾਈਲ ਤੇ ਘੱਟ ਕਰਨਾ ਪਏਗਾ। ਅਗਰ ਤੁਸੀਂ ਬੱਚਿਆਂ ਨੂੰ ਚਾਹੁੰਦੇ ਹੋ ਕਿ ਮੋਬਾਈਲ ਦੀ ਆਦਤ ਘੱਟ ਕਰਨ, ਤਾਂ ਤੁਹਾਨੂੰ ਖੁਦ ਨੂੰ ਵੀ ਮੋਬਾਈਲ ਦੀ ਸਕਰੀਨ ਟਾਈਮਿੰਗ ਜਿਹੜੀ ਘੱਟ ਕਰਨੀ ਪਏਗੀ। ਖਾਣਾ ਖਾਂਦੇ ਸਮੇਂ, ਸੌਂਦੇ ਸਮੇਂ ਮੋਬਾਈਲ ਨੂੰ ਆਪਣੇ ਆਪ ਤੋਂ ਦੂਰ ਰੱਖੋ। ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖੋ ਕਿ ਜਦੋਂ ਬੱਚਾ ਆਲੇ ਦੁਆਲੇ ਹੋਵੇ ਤਾਂ ਫੋਨ ਤੇ ਵਿਅਸਤ ਨਾ ਰਹੋ, ਸਗੋਂ ਉਹਨਾਂ ਦੇ ਨਾਲ ਗੱਲਾਂ ਕਰੋ, ਬੱਚਿਆਂ ਦੇ ਨਾਲ ਸਮਾਂ ਬਿਤਾਓ, ਬੱਚਿਆਂ ਦੇ ਨਾਲ ਖੇਡੋ। ਅਕਸਰ ਮਾਪੇ ਕੀ ਕਰਦੇ ਨੇ ਕਿ ਬੱਚਾ ਰੋ ਰਿਹਾ ਹੁੰਦਾ ਹੈ ਤਾਂ ਖਾਣਾ ਨਹੀਂ ਖਾ ਰਿਹਾ ਹੁੰਦਾ ਤਾਂ ਉਸ ਨੂੰ ਮੋਬਾਈਲ ਫੋਨ ਦਿੰਦੇ ਨੇ, ਪਰ ਇਸ ਦੇ ਨਾਲ ਤੁਸੀਂ ਉਸ ਨੂੰ ਇਸ ਦੀ ਲੱਤ ਪਾ ਰਹੇ ਹੋ। ਦੂਸਰਾ ਤਰੀਕਾ ਤੁਸੀਂ ਅਪਣਾ ਸਕਦੇ ਹੋ ਕਿ ਬੱਚੇ ਦੇ ਹਰ ਕੰਮ ਦਾ ਸਮਾਂ ਤੈਅ ਕਰ ਦਿਓ। ਜੀ ਹਾਂ, ਬੱਚੇ ਦੇ ਖਾਣ ਤੋਂ ਲੈ ਕੇ ਸੌਣ, ਜਾਗਣ, ਪੜ੍ਹਨ ਅਤੇ ਬਾਹਰੀ ਖੇਡਾਂ ਖੇਡਣ ਤੱਕ ਦਾ ਸਮਾਂ ਨਿਸ਼ਚਿਤ ਹੋਵੇ। ਇਸ ਤਰ੍ਹਾਂ ਉਸ ਨੂੰ ਸਕਰੀਨ ਟਾਈਮਿੰਗ ਲਈ ਵੀ ਦਿਨ ਦੇ ਵਿੱਚ ਕੁਝ ਸਮਾਂ ਹੀ ਦਿਓ ਤਾਂ ਜੋ ਹੋਰ ਚੀਜ਼ਾਂ ਤੇ ਬੱਚਿਆਂ ਦਾ ਜਿਹੜਾ ਧਿਆਨ ਪਵੇ। ਆਊਟਡੋਰ ਗੇਮਾਂ ਦੇ ਵਿੱਚ ਤੁਸੀਂ ਬੱਚਿਆਂ ਨੂੰ ਜਿਹੜਾ ਖਿਡਾ ਸਕਦੇ ਹੋ, ਉਹਨਾਂ ਨੂੰ ਕੋਈ ਹੋਰ ਕਲਾ ਸਿਖਾ ਸਕਦੇ ਹੋ, ਡਾਂਸ ਦੀਆਂ ਕਲਾਸਿਸ ਲਗਵਾ ਸਕਦੇ ਹੋ, ਜਾਂ ਹੋਰ ਕਿਤੇ ਵੀ ਬੱਚਾ ਕੋਈ ਇੰਟਰਸਟ ਦਿਖਾ ਰਿਹਾ ਤਾਂ ਉਸ ਆਦਤ ਨੂੰ ਜਿਹੜਾ ਤੁਸੀਂ ਬੱਚੇ ਨੂੰ ਲਗਾ ਸਕਦੇ ਹੋ। ਇਸ ਦੇ ਨਾਲ ਮੋਬਾਈਲ ਜਿਹੜਾ ਦੇਖਣਾ ਬੱਚੇ ਘੱਟ ਕਰ ਦੇਣਗੇ। ਇਸ ਦੇ ਨਾਲ ਹੀ ਪੜ੍ਹਾਈ ਤੋਂ ਇਲਾਵਾ ਤੁਸੀਂ ਨਵੀਆਂ-ਨਵੀਆਂ ਕ੍ਰੀਏਟਿਵ ਐਕਟੀਵਿਟੀ ਦੇ ਵਿੱਚ ਬੱਚਿਆਂ ਨੂੰ ਲਗਾ ਸਕਦੇ ਹੋ, ਜਿਵੇਂ ਕਿ ਪੇਂਟਿੰਗ ਹੋ ਗਿਆ, ਸਿੰਗਿੰਗ ਹੋ ਗਈ, ਨਵੇਂ ਕਰਾਫਟ ਬਣਾਉਣੇ। ਜੇ ਤੁਸੀਂ ਚਾਹੋ ਤਾਂ ਇੱਕ ਕਲਾਸ ਦਾ ਵੀ ਪ੍ਰਬੰਧ ਕਰ ਸਕਦੇ ਹੋ, ਇਸ ਨਾਲ ਬੱਚੇ ਖੁਦ ਕ੍ਰੀਏਟੀਵਿਟੀ ਕਰਨਗੇ। ਇਸ ਦੇ ਨਾਲ ਮੋਬਾਈਲ ਦੀ ਆਦਤ ਜਿਹੜੀ ਹੈ ਉਹ ਬੱਚਿਆਂ ਦੇ ਵਿੱਚੋਂ ਹਟ ਜਾਏਗੀ। ਖਾਸ ਤੌਰ ਤੇ ਜਦੋਂ ਸੌਂ ਰਹੇ ਹੋਣ ਤਾਂ ਮੋਬਾਈਲ ਨੂੰ ਆਲੇ ਦੁਆਲੇ ਨਾ ਰੱਖੋ। ਛੋਟੀ ਉਮਰ ਦੇ ਵਿੱਚ ਆਪਣੇ ਬੱਚਿਆਂ ਦੇ ਲਈ ਮੋਬਾਈਲ ਖਰੀਦਣ ਦੀ ਵੀ ਗਲਤੀ ਨਾ ਕਰੋ। ਇਹ ਕੁਝ ਟਿਪਸ ਨੇ ਜਿਸ ਦੇ ਨਾਲ ਤੁਸੀਂ ਬੱਚਿਆਂ ਦੀ ਆਦਤ ਬਿਲਕੁਲ ਠੀਕ ਕਰ ਸਕਦੇ ਹੋ।